ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੇਖੋ, ਜਦੋਂ ਉਹਨੂੰ ਪੁਰਾਣੇ ਵਿਦਿਆਰਥੀ ਮਿਲਣ ਆਉਂਦੇ ਨਾ ਤਾਂ ਬੜੀ ਖੁਸ਼ੀ ਹੁੰਦੀ ਹੈ। ਸਾਡੇ ਕੋਲ ਦੋ ਵਿਦਿਆਰਥੀ ਮਿਲਣ ਆਏ ਨੇ, ਇਹ ਫੌਜ ਦੇ ਵਿੱਚ ਹੋਏ ਨੇ। ਕਿੱਥੇ, ਕਿਹੜੀ ਗੇਮ ਕਰਦੇ ਹੋ ਤੁਸੀਂ?
ਵਾਲੀਬਾਲ ਹੈ ਜੀ, ਇੰਜੀਨੀਅਰ ਰੈਜੀਮੈਂਟ ਹੈ।
ਬਾਲ। ਹੁਣ ਕਿੱਥੇ ਮੈਚ ਹੋਣੇ ਤੁਹਾਡਾ?
ਇਹ ਸੈਂਟਰ ਹੋਣੀ ਹੈ ਜੀ ਰੁੜਕੀ।
ਬੜੀ ਖੁਸ਼ੀ ਹੁੰਦੀ ਹੈ, ਦੋ ਸਾਲ ਹੋ ਗਏ।
ਆਪਣੀ ਰੈਜੀਮੈਂਟ ਦਾ ਨਾਮ ਇੱਕ ਵਾਰੀ ਫੇਰ ਦੱਸ।
ਹਾਂ, ਦੇਖੋ,
ਇੱਕ ਵਾਰ ਰੈਜੀਮੈਂਟ ਦਾ ਨਾਮ ਫੇਰ।
ਅਰੇਂਜਮੈਂਟ ਦਾ ਨਾਮ ਬੋਲਦੇ।
ਰੈਜੀਮੈਂਟ ਹੈ ਜੀ ਛਿਆਸਠ ਇੰਜੀਨੀਅਰ ਰੈਜੀਮੈਂਟ, ਬੰਗਾਲ ਇੰਜੀਨੀਅਰ ਹੈ।
ਦੇਖੋ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਨਾ ਸਾਨੂੰ ਡੱਬਾ ਵੀ ਲੈ ਕੇ ਆਇਆ ਤੇ ਮਿਲਣ ਵੀ ਆਇਆ। ਇਧਰ ਬਾਬਰ ਵੀ ਸਾਡਾ ਬਹੁਤ ਵਧੀਆ, ਇਹ ਵੀ ਆਪਣਾ ਇੰਜੀਨੀਅਰ ਕਰਦਾ। ਕਿਹੜਾ ਕਰਦਾ ਵੀ ਦੱਸ।
ਹੋਟਲ ਮੈਨੇਜਮੈਂਟ ਹੈ ਜੀ।
ਹਾਂ, ਕਿੰਨਾ ਚਿਰ ਰਹਿ ਗਿਆ?
ਲਾਸਟ ਈਅਰ ਦਸੰਬਰ ਦਾ
ਲਾਸਟ ਈਅਰ ਰਹਿ ਗਿਆ ਵੀ ਇਹਦਾ ਵੀ। ਦੇਖੋ, ਖੁਸ਼ੀ ਹੁੰਦੀ ਆ ਜਦੋਂ ਬੱਚੇ ਉਹਨੂੰ ਮਿਲਣ ਆਉਂਦੇ ਨੇ ਤੇ ਆਪਦਾ ਅਹ, ਪਿਆਰ ਕਰਦੇ ਨੇ ਤੇ ਸਾਡੇ ਕੋਲ ਵਧੀਆ ਤਰੱਕੀ ਕਰਨ, ਹੋਰ ਪਰਮਾਤਮਾ ਕਰੇ ਇਹਨਾਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।